ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ SACH TE PEHRA TV channel ਨੂੰ ਸਬਸਕ੍ਰਾਈਬ ਕਰੋ ਅਤੇ
ਚੋਣ ਨਿਸ਼ਾਨ, ਚੋਣ ਨਿਸ਼ਾਨ ਤੱਕੜੀ। ਸਾਹਿਬ ਜੀ, ਪ੍ਰਧਾਨ ਸ਼ਹਿਰ ਘੱਗਾ ਸਰਦਾਰ ਜੋਗਾ ਸਿੰਘ ਸਿੱਧੂ, ਸਰਦਾਰ ਮਹਿੰਦਰ ਸਿੰਘ, ਸਾਰਿਆਂ ਨੂੰ ਬੇਨਤੀ ਕਰਕੇ ਅੰਦਰ ਹੀ ਆਓ।
ਹਾਂਜੀ ਸਰ, ਰੁਮਾਲ ਸਰ, ਇਹਦੇ ਸਾਹਮਣੇ।
ਗੋਇਲ ਸਾਹਿਬ, ਅੱਗੇ ਆ ਜਾਓ, ਅੱਗੇ ਆ ਜਾਓ।
ਠੀਕ ਹੈ ਜੀ।
ਤੱਕੜੀ ਦਾ ਇੱਕ ਪਰਮਾਤਮਾ ਵੱਲੋਂ ਇੱਕ ਮਿਹਰ ਹੋਈ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੀ ਇੱਕ ਨੰਬਰ ਤੇ ਹੈ, ਬਟਨ ਮਿਲਿਆ ਉਹ ਵੀ ਇੱਕ ਨੰਬਰ ਮਿਲਿਆ ਹੈ। ਸੋ ਆਪਾਂ ਨੇ ਇੱਕੋ ਹੀ ਇੱਕ ਨੰਬਰ ਯਾਦ ਕਰਨਾ ਤੇ ਇੱਕ ਨੰਬਰ ਨੂੰ ਤੇ ਬਰਾੜ ਸਾਹਿਬ ਜੀ ਚੇਅਰਮੈਨ ਰਹੇ ਨੇ, ਬਜ਼ੁਰਗ ਆਗੂ ਨੇ, ਉਹਨਾਂ ਨੂੰ ਹੁਣ ਥੋੜ੍ਹਾ ਜਿਹਾ ਸਰੀਰਕ ਪੱਖੋਂ।
ਬਜ਼ੁਰਗੋ, ਭਰਾਵੋ, ਨੌਜਵਾਨ ਦੋਸਤੋ, ਬਲਵਿੰਦਰ ਜੀ ਮੇਰਾ ਦੋਸਤ ਭਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਚੌਥੇ ਨੰਬਰ ਤੇ ਪਹੁੰਚ ਗਏ ਨਾ, ਨਰਿੰਦਰ ਮੋਦੀ ਨੂੰ ਬਣਾਉਣਾ ਪਿਆ ਇੱਥੇ ਵੀ ਉਹ ਪ੍ਰਚਾਰ ਕਰਨਾ ਪਟਿਆਲੇ। ਕਿਉਂ? ਕਾਰਗੁਜ਼ਾਰੀ ਜ਼ੀਰੋ ਆ, ਕਿਰਦਾਰ ਜ਼ੀਰੋ ਆ। 20 ਸਾਲ ਐਮਪੀ ਰਹੇ, ਦੋ ਵਾਰੀ ਇਹਦਾ ਘਰ ਵਾਲਾ ਸੀਐਮ ਰਿਹਾ ਮਹਾਰਾਣੀ ਦਾ। ਪੂਰੇ ਜ਼ਿਲ੍ਹੇ 'ਚ ਇੱਕ ਚੀਜ਼ ਦਿਖਾ ਦੇਣ ਜਿਹੜੀ ਕਰੀ ਹੋਵੇ, ਇੱਕ ਬੜਾ ਪ੍ਰੋਜੈਕਟ ਦਿਖਾ ਦੇਣ ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਹੋਵੇ। ਅੱਜ ਬੱਚੇ ਨਸ਼ਿਆਂ ਦੇ ਆਦੀ ਹੋ ਰਹੇ ਆ, ਰੁਜ਼ਗਾਰ ਕਿਸੇ ਨੂੰ ਨਹੀਂ ਮਿਲ ਰਿਹਾ, ਵਿਹਲੇ ਘੁੰਮ ਰਹੇ ਆ, ਕਦੀ ਉਪਰਾਲਾ ਵੀ ਨਹੀਂ ਕਰਿਆ। ਆ ਇੱਥੇ ਨਾ ਜੀ 200 ਫੁੱਟ ਚੌੜੀ ਰੋਡ ਅਕਵਾਇਰ ਹੋ ਰਹੀ ਆ, ਜ਼ਿਮੀਂਦਾਰਾਂ ਦੀ ਜ਼ਮੀਨਾਂ ਅਕਵਾਇਰ ਹੋ ਗਈ, ਸੜਕ ਬਣਾਉਣੇ ਕੇ ਟੈਂਡਰ ਵੀ ਲੱਗ ਗਏ, ਜ਼ਿਮੀਂਦਾਰਾਂ ਨੂੰ 1 ਰੁਪਈਆ ਵੀ ਨਹੀਂ ਮਿਲਿਆ। ਅੱਧੇ ਪੈਸੇ ਦਿੱਲੀ ਵਾਲਿਆਂ ਨੇ ਦੇਣੇ ਤੇ ਅੱਧੇ ਪੰਜਾਬ ਵਾਲਿਆਂ ਨੇ ਦੇਣੇ ਤੇ। ਫਿਰ ਉਹਨਾਂ ਨੇ ਰੌਲਾ ਪਾਇਆ ਕਿ 20 ਲੱਖ ਰੁਪਏ ਕਿੱਲਾ ਲੈ ਲਿਓ, ਜਿੱਥੇ ਜ਼ਮੀਨ ਦੀ ਕੀਮਤ 5 ਕਰੋੜ ਆ, 20 ਲੈ ਲਿਓ। ਫਿਰ ਸੜਕ ਆ ਜਿਹੜੀ ਉਹ 15 ਫੁੱਟ ਉੱਚੀ ਬਣਨੀ ਹੈ। ਜੇ ਸਿਆਣੇ ਹੁੰਦੇ ਜ਼ਮੀਨ ਲੈਵਲ ਪਰ ਸੜਕ ਬਣਾਉਂਦੇ, 20-30 ਫੁੱਟ ਹੋਰ ਐਕਵਾਇਰ ਕਰ ਲੈਂਦੇ, ਦੋਨੇ ਪਾਸੇ ਕੋਈ IT ਕੰਪਨੀਆਂ ਲਿਆਂਦੇ, ਕੋਈ ਇੰਡਸਟਰੀ ਆਉਂਦੀ, ਲੋਕਾਂ ਨੂੰ ਰੁਜ਼ਗਾਰ ਮਿਲਦਾ। ਉਹ ਸੜਕ ਤੋਂ ਐਕਸੈਸ ਹੀ ਨਹੀਂ ਹੈ। ਇੱਕ ਕੰਪਨੀ, ਮਤਲਬ ਵਿਜ਼ਨ ਹੀ ਨਹੀਂ, ਸੋਚ ਹੀ ਨਹੀਂ। ਆਪਾਂ ਮੋਹਾਲੀ 'ਚ 2-200 ਫੁੱਟ ਚੌੜੀਆਂ ਰੋਡਾਂ ਕੱਢੀਆਂ, ਅੱਜ 30-30 ਹਜ਼ਾਰ ਰੁਪਏ ਗਜ, 40-40, 50-50 ਹਜ਼ਾਰ ਰੁਪਏ ਗਜ ਕਿੱਲਾ ਹੈ। ਸੋ ਮਤਲਬ ਕਿਰਦਾਰ ਦੇਖੋ, ਤਿੰਨ ਚੋਣਾਂ ਲੜੀ, ਤਿੰਨੇ ਵਾਰੀ ਪਾਰਟੀਆਂ ਬਦਲ ਕੇ ਆਇਆ। ਕਿਸੇ ਪਿੰਡ 'ਚ ਧੰਨਵਾਦ ਕਰਨ ਨਹੀਂ ਆਇਆ ਜਿੱਤੇ ਤੋਂ ਬਾਅਦ, ਕਿਸੇ ਦੇ ਦੁੱਖ ਸੁੱਖ 'ਚ ਨਹੀਂ ਆਇਆ, ਕਿਸੇ ਨੂੰ ਗ੍ਰਾਂਟ ਨਹੀਂ ਦੇਈ। ਆ ਮਹਾਰਾਣੀ ਦੀ ਤੇ ਨਾ ਜੀ 30 ਕਰੋੜ ਰੁਪਏ ਗ੍ਰਾਂਟ ਦੀ, 55% ਗ੍ਰਾਂਟ ਵਾਪਸ ਚਲੀ ਗਈ, ਲਾਈਓ ਨਹੀਂ, ਲੈਪਸ ਹੋ ਗਈ। ਯਾਨੀ ਮਤਲਬ 30 ਕਰੋੜ ਚੋਂ 15.5 ਕਰੋੜ ਵਾਪਸ ਚਲੇ ਗਏ। ਦੱਸੋ ਕਾਹਦੇ ਵਾਸਤੇ ਐਮਪੀ ਬਣਾਉਣਾ? ਸੋ ਮੇਰੀ ਬੇਨਤੀ ਆ, ਬੜਾ ਕੁਝ ਕਰਨਾ ਬਾਕੀ ਹੈ। ਮੈਂ ਤਾਂ ਦੇਖੋ ਪਿੰਡ 'ਚ ਪੈਦਾ ਹੋਇਆ, ਬਲਦਾਂ ਨਾਲ ਵੀ ਖੇਤੀ ਕਰੀ, ਟਰੈਕਟਰ ਨਾਲ ਵੀ ਖੇਤੀ ਕਰੀ।
ਬਲਵਿੰਦਰ ਸਿੰਘ ਭੋਲਾ ਜੀ, ਸੁਖਦੇਵ ਸਿੰਘ ਸੁੱਖਾ, ਇੰਸਪੈਕਟਰ ਜੋਤ ਸਿੰਘ ਜੀ।
ਬਹੁਤ ਮਿਹਰਬਾਨੀ।
ਸ਼ਰਮਾ ਜੀ, 45 ਡਿਗਰੀ ਦਾ ਟੈਂਪਰੇਚਰ।
ਲੋਕਾਂ ਦਾ ਪਿਆਰ ਆ ਨਾ, 45 ਡਿਗਰੀ ਟੈਂਪਰੇਚਰ ਨੂੰ ਵੀ ਠੰਡਾ ਕਰ ਰਿਹਾ। ਮਤਲਬ ਆਹ ਤੁਸੀਂ ਦੇਖੋ ਵੀ 45 ਡਿਗਰੀ ਟੈਂਪਰੇਚਰ 'ਚ ਹਜ਼ਾਰਾਂ ਬੰਦੇ ਮੈਨੂੰ ਆਸ਼ੀਰਵਾਦ ਦੇਣ ਵਾਸਤੇ ਆ ਰਹੇ ਆ। ਪਿਛਲੇ ਇੱਕ ਸਵਾ ਮਹੀਨੇ ਤੋਂ ਕੰਪੇਨ ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਜੀ। 450 ਤੋਂ ਉੱਪਰ ਮੈਂ ਮੀਟਿੰਗਾਂ ਕਰ ਚੁੱਕਿਆ। ਮੇਰੇ ਵਿਰੋਧੀ 50 ਵੀ ਟੱਚ ਨਹੀਂ ਕਰ ਸਕੇ, ਕਿਉਂਕਿ ਲੋਕਾਂ ਦਾ ਰਿਸਪਾਂਸ ਜ਼ੀਰੋ ਆ। ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਵੀ ਕਾਰਗੁਜ਼ਾਰੀ ਔਰ ਕਿਰਦਾਰ, ਦੋ ਚੀਜ਼ਾਂ ਤੇ ਵੋਟਾਂ ਪਾਉਣਗੇ। ਤੇ ਮੇਰੀ ਕਾਰਗੁਜ਼ਾਰੀ, ਮੇਰਾ ਕਿਰਦਾਰ ਲੋਕਾਂ ਨੂੰ ਪਤਾ ਆ। ਜਿੰਨੀ ਡਿਵੈਲਪਮੈਂਟ ਮੋਹਾਲੀ, ਚੰਡੀਗੜ੍ਹ ਦੀ ਹੋਈ ਆ, ਉਸੇ ਤਰ੍ਹਾਂ ਡਿਵੈਲਪਮੈਂਟ ਪਟਿਆਲੇ ਲੋਕ ਸਭਾ ਹਲਕੇ 'ਚ ਕਰਾਂਗੇ।
ਆਇਆ ਅੱਜ ਮੋਦੀ ਨੂੰ ਫੇਰ ਕਿਵੇਂ ਦੇਖਦੇ ਹੋ?
ਇਹ ਮੇਰੀ ਅਚੀਵਮੈਂਟ ਆ। ਜਦੋਂ ਸ਼ੁਰੂ 'ਚ ਕੰਪੇਨ ਚੱਲੀ ਆ, ਉਸ ਟਾਈਮ ਤਾਂ ਰਾਜੇ ਮਹਾਰਾਜੇ ਕਹਿੰਦੇ ਤੇ ਵੀ ਚੁਟਕੀ 'ਚ ਜਿੱਤ ਜਾਂਗੇ, ਜਿਸ ਤਰ੍ਹਾਂ ਹਰ ਵਾਰੀ ਜਿੱਤਦੇ ਆਏ ਆ। ਸੋ ਇਸ ਵਾਰ ਸੀਟ ਨੂੰ ਪੂਰਾ ਖਤਰਾ ਪਿਆ, ਮੋਦੀ ਜੀ ਨੂੰ ਬੁਲਾਇਆ। ਚੌਥੇ ਨੰਬਰ ਤੇ ਆ, ਤੀਸਰੇ ਤੇ ਨਹੀਂ ਆਉਂਦੇ, ਦੇਖ ਲਿਓ।
ਆਉਣ ਵਾਲਾ ਸਮਾਂ ਬੜਾ ਵਧੀਆ ਹੈ। ਸਤਪਾਲ ਗਰਗ ਜੀ, ਤੁਸੀਂ ਰੋਜ਼ ਹੀ ਦੇਖ ਰਹੇ ਹੋ, ਦਿਨ ਪਰ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਚੜ੍ਹਤ ਹੈ, ਉਹ ਉੱਪਰ ਹੀ ਉੱਪਰ ਜਾ ਰਹੀ ਹੈ। ਜਿਹੜਾ ਸਾਡਾ ਗ੍ਰਾਫ ਹੈ, ਤੋਂ ਦਿਨ ਪਰ ਦਿਨ ਸਾਡੇ ਵੋਟਾਂ ਦਾ, ਸਾਡੇ ਸਪੋਰਟਰਾਂ ਦਾ ਜਿਹੜਾ ਮਨੋਬਲ ਹੈ, ਉਹ ਵੱਧਦਾ ਜਾ ਰਿਹਾ ਹੈ। ਤੇ ਜੋ ਸਾਡੇ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਜੀ, ਉਹ ਪਹਿਲਾਂ ਪਿੰਡ ਦੇ ਸਰਪੰਚ ਰਹੇ ਨੇ, ਫਿਰ ਨਗਰ ਕੌਂਸਲ ਦੇ ਪ੍ਰਧਾਨ ਰਹੇ ਜੀਰਕਪੁਰ ਦੇ, ਦੋ ਵਾਰ ਐਮਐਲਏ ਰਹੇ, ਮੰਤਰੀ ਰਹੇ ਤੇ ਯੋਜਨਾ ਬੋਰਡ ਦੇ ਚੇਅਰਮੈਨ ਰਹੇ। ਉਹਨਾਂ ਦੇ ਜਿਹੜੇ ਕੀਤੇ ਹੋਏ ਕੰਮ ਨੇ, ਉਹਨਾਂ ਨੇ ਡਿਵੈਲਪਮੈਂਟ ਕੀਤੀ ਹੋਈ ਹੈ। ਜਿਵੇਂ ਆਪਾਂ ਮੋਹਾਲੀ ਵੇਖ ਲਓ ਜਾ ਕੇ, ਜੀਰਕਪੁਰ ਵੇਖ ਲਓ, ਉਹਨਾਂ ਨੇ ਉਹਨੂੰ ਇੱਕ ਆਪਣਾ IT ਹੱਬ ਬਣਾਇਆ ਹੋਇਆ ਹੈਗਾ। ਸੋ ਇਸ ਤਰ੍ਹਾਂ ਅਸੀਂ ਵੀ ਚਾਹੁੰਦੇ ਵੀ ਜਿਸ ਤਰ੍ਹਾਂ ਉਹਨਾਂ ਉੱਥੇ ਕੰਮ ਕੀਤੇ, ਸਾਡੇ ਹਲਕੇ ਪਟਿਆਲੇ ਵਿੱਚ ਵੀ।